ਲੱਗਿਆ ਫਿਰਦਾ ਗਾ ਚਮਚੜਕੀ ਜੀ ਦੇ ਪਿੱਛੇ, ਭੈਣੀਆਂ ਨਾਸਾਂ ਲਾ ਉੱਲੂ ਜਾ, ਪਤਾ ਨਹੀਂ ਕੀ ਤੀਵੀਂ ਨੇ।
ਹਰਸ਼ ਹੋ ਗਈ ਤਿਆਰ?
ਹਾਂਜੀ, ਤਿਆਰ ਤਾਂ ਮੈਂ ਹੋ ਗਈ।
ਅੱਛਾ, ਉਹ ਸੂਟ ਮੈਂ ਲੈ ਕੇ ਆਇਆ ਸੀ ਤੁਹਾਡੇ ਤੋਂ।
ਹਾਂਜੀ, ਉਹੀ ਸੂਟ ਹੈ। ਸੋਹਣਾ ਲੱਗਦਾ?
ਬਹੁਤ ਸੋਹਣੀ ਲੱਗ ਰਹੀ ਹੈ ਸੂਟ ਜਿਹਦੇ ਚ।
ਸੋਹਣਾ ਤਾਂ ਲੱਗੂਗਾ ਫਿਰ, ਤੁਸੀਂ ਜੋ ਲੈ ਕੇ ਆਏ ਸੀਗੇ।
ਹੂੰ, ਸਾਰੀਆਂ ਸਹੇਲੀਆਂ ਤੂੰ ਹੀ ਵਧੀਆ ਲੱਗੇਂਗੀ।
ਐਤਕੀ ਤਾਂ ਆਪਣੀ ਟੋਰ ਹੋ ਗਈ, ਤੁਸੀਂ ਨੇ ਵੀ ਮੈਚਿੰਗ ਕਰ ਰੱਖੀ ਹੈ ਮੇਰੇ ਨਾਲ।
ਫਿਰ ਮੈਨੂੰ ਪਤਾ ਸੀ ਬਲੈਕ ਸੂਟ ਪਾਉਣਾ ਗਾ ਤੂੰ, ਮੈਂ ਬਲੈਕ ਸ਼ਰਟ ਹੀ ਲੈ ਆਇਆ ਸੀ। ਤੇ ਲੈ ਮੇਰੀ ਗੱਲ ਸੁਣ, ਪ੍ਰੋਗਰਾਮ ਕਿੰਨੇ ਵਜੇ ਦਾ ਉਹਨਾਂ ਦਾ?
ਸੋਹਣੇ ਲੱਗ ਦਸ ਕੁ ਵਜੇ ਦਾ ਸੀਗਾ।
ਸਾਢੇ ਨੌ ਤਾਂ ਵੱਜ ਗਏ, ਚੱਲੀਏ ਫਿਰ ਆਪਾਂ।
ਹਾਂਜੀ, ਫਿਰ ਮੰਮੀ ਨੂੰ ਦੱਸਤਾ ਤੁਸੀਂ ਨੇ?
ਚਲੋ ਮੰਮੀ ਨੂੰ ਨਾਲ ਮਿਲ ਕੇ ਦੱਸ ਦਿੰਦੇ ਆਪਾਂ, ਦੋਨੇ ਜਾਣੇ ਜਾਂਦੇ ਆ, ਦੱਸ ਦਿੰਦੇ ਮੰਮੀ ਨੂੰ ਵੀ ਅਸੀਂ ਲੇਟ ਆਵਾਂਗੇ ਨਾ ਹੱਥ ਨੇ ਅੱਜ।
ਠੀਕ ਹੈ ਫਿਰ।
ਹਾਂ, ਤੇ ਚੱਕ ਲੈ ਪਰਸ ਉਹਦਾ।
ਹਾਂ ਚਲੋ।
ਆ ਜਾ। ਉਹ ਬੈਠੇ ਮੰਮੀ ਹੁਣ ਚੁੱਲ੍ਹੇ ਕੋਲ ਬੈਠੀ ਹੈਗੀ। ਆ ਜਾ। ਹਾਂਜੀ ਮੰਮੀ ਜੀ, ਜਾਂਦੇ ਹਾਂ ਚੰਗਾ ਜੀ ਵਿਆਹ ਤੇ ਫਿਰ।
ਕਿਹਦੇ ਵਿਆਹ ਤੇ?
ਮੰਮੀ, ਹਰਸ਼ ਦੀ ਸਹੇਲੀ ਦਾ ਵਿਆਹ ਹੈਗਾ।
ਨਾ ਤੁਸੀਂ ਮੈਨੂੰ ਦੱਸਿਆ ਹੀ ਨਹੀਂ।
ਮੰਮੀ ਜੀ, ਦੱਸਣ ਵਾਲੀ ਗੱਲ ਸੀ ਇਹਦੇ ਚ, ਐ ਸੋਚਿਆ ਚੱਲ ਜਾਂਦੇ ਜਾਂਦੇ ਦੱਸ ਦਾਂਗੇ ਅਸੀਂ।
ਨਾਲੇ ਮੰਮੀ ਜੀ, ਮੈਨੂੰ ਤਾਂ ਲੱਗਿਆ ਕਿ ਸੁੱਖ ਨੇ ਤੁਹਾਨੂੰ ਦੱਸਤਾ।
ਇਹ ਕਿੱਥੇ ਕੁਛ ਦੱਸਦਾ, ਤੂੰ ਤਾਂ ਘਰੇ ਹੁੰਨੀ ਹੈਗੀ, ਤੂੰ ਤਾਂ ਦੱਸ ਦਿਆ ਕਰ।
ਮੰਮੀ ਜੀ, ਮੈਨੂੰ ਪਤਾ ਹੀ ਨਹੀਂ ਸੀਗਾ ਵੀ ਸੁੱਖ ਨੇ ਤੁਹਾਨੂੰ ਦੱਸਿਆ ਨਹੀਂਗਾ।
ਮੁੰਡਿਆ ਨਹੀਂ ਤੂੰ ਕੱਲਾ ਜਾਵੇਂਗਾ, ਅੱਗੇ ਤੈਨੂੰ ਮੈਂ ਕਦੇ ਕਿਤੇ ਕੱਲੇ ਨੂੰ ਜਾਣ ਦਿੱਤਾਗਾ? ਮੈਂ ਤੇਰੇ ਨਾਲ ਚੱਲੂੰਗੀ ਵਿਆਹ 'ਚ।
ਤੁਸੀਂ ਨਾਲ ਜਾਓਗੇ ਮੰਮੀ ਜੀ? ਇਹਦੀ ਵੀ ਨਾਲ ਜਾਣ ਵਾਲੀ ਗੱਲ ਆਈ ਤਾਂ ਹੱਥ ਨੂੰ ਮੁੜ ਆਵਾਂਗਾ ਜਾ ਕੇ।
ਵੇ ਹੱਥ ਨੂੰ ਮੁੜ ਆਵੇਂਗਾ, ਮੈਂ ਤੈਨੂੰ ਐਂ ਕਹਿੰਦੀ ਆ ਕੱਲਾ ਨਾ ਕਿਤੇ ਜਾ, ਮੈਂ ਤੇ ਨਾਲ ਵਗ ਜੂ, ਕੀ ਹੁੰਦਾਗਾ ਫਿਰ?
ਭਾਵੇਂ ਡਰੀ ਜਾਂਦੀ ਹੈਗੀ, ਨਾਲ ਹਰਸ਼ ਹੋਊਗੀ ਮੇਰੇ।
ਤੇ ਭਾਈ ਇਹਨੂੰ ਕੀ ਪਤਾਗਾ, ਮੈਨੂੰ ਐ ਸੀਗਾ ਇੱਕ ਧੁੰਦ ਧੰਦ ਵਾਲੀ ਪੈਂਦੀ ਹੈਗੀ, ਇੰਨੀ ਠੰਡ ਹੋ ਰਹੀ ਹੈਗੀ।
ਉਹ ਮਾਂ, ਇਹੀ ਜੀ ਗੱਲ ਨਹੀਂ ਸੀ, ਟਾਈਮ ਨਾਲ ਆ ਜਾਂਗੇ।
ਵੀ ਟਾਈਮ ਨਾ ਆ ਜਾਂਗੇ, ਪਹਿਲਾਂ ਦੱਸ ਦਿੰਦੇ ਤਾਂ ਮੇਰੇ ਵਰਗੀ ਨਾਲ ਪਹਿਲਾਂ ਤੁਰ ਪੈਂਦੀ। ਮੌਕੇ ਤੇ ਆ ਕੇ ਤੂੰ ਦੱਸਦਾ, ਇਹਨੂੰ ਨੀ ਹੈਗੀ ਸੰਗ ਸ਼ਰਮ ਵੀ ਆ ਕੇ ਦੱਸ ਦੇ।
ਉਹ ਮੈਨੂੰ ਐ ਸੀ ਮਾਂ ਵੀ ਤੈਨੂੰ ਦੱਸਣ ਦੀ ਕੀ ਲੋੜ ਹੈ, ਵੀ ਸਹੇਲੀ ਦਾ ਵਿਆਹ ਹੈਗਾ, ਆਪਣੇ ਘਰ ਰਿਸ਼ਤੇਦਾਰੀ ਚ ਵਿਆਹ ਹੈਗਾ।
ਤੂੰ ਵੀ ਤੀਵੀਂ ਦਾ ਗੁਲਾਮ ਹੋ ਗਿਆ, ਇਹਦੀਆਂ ਮੰਨਣ ਲੱਗ ਗਿਆ, ਮੇਰੀ ਤਾਂ ਇੱਕ ਵੀ ਨੀ ਗੱਲ ਸੁਣਦਾ।
ਉਹ ਮੰਮੀ ਜੀ ਦੀ ਗੁਲਾਮੀ ਵਾਲੀ ਕੀ ਗੱਲ ਆ ਗਈ?
ਹੋਰ ਦੱਸ ਕਾਹਦੀ ਗੱਲ ਆ ਗਈ? ਗੁਲਾਮੀ ਵਾਲੀ ਗੱਲ ਹੈਗੀ? ਨਹੀਂ ਮਾਂ ਨੂੰ ਪੁੱਛੇ ਬਿਨਾਂ ਅਗਲਾ ਦਿਲ ਹੀ ਨਹੀਂ ਟੱਪਦਾ। ਤੈਨੂੰ ਤਾਂ ਐ ਹੋ ਗਿਆ ਮੇਰਾ ਵਿਆਹ ਹੋ ਗਿਆ ਤੇ ਬਸ ਹੁਣ ਤਾਂ ਮੈਂ ਖੁੱਲਾ ਹੋ ਗਿਆ।
ਅਸੀਂ ਕਿਹੜਾ ਗਲਤ ਜਗ੍ਹਾ ਤੇ ਜਾਈ ਜਾਂਦੇ ਹਾਂ ਕਿਤੇ, ਵਿਆਹ ਤੇ ਹੀ ਜਾਂਦੇ ਆ, ਇਹਦੀ ਸਹੇਲੀ ਦਾ ਵਿਆਹ ਸੀ, ਉਹ ਬੜਾ ਕਰਨ ਲੱਗ ਗਈ।
ਤੇ ਭਾਈ ਮੇਰਾ ਜੀ ਘਬਰਾਉਂਦਾਗਾ, ਹੋਰ ਕੁਛ ਨਹੀਂ। ਤੈਨੂੰ ਪਤਾ ਇੱਕ ਊਂ ਮੇਰਾ ਬਲੱਡ ਵੱਧਦਾਗਾ।
ਤੇ ਉਹ ਤਾਂ ਮਾਂ ਮੈਂ ਤੇਰੀ ਗੱਲ ਮੰਨਦਾਗਾ ਵੀ ਤੈਨੂੰ ਟੈਨਸ਼ਨ ਰਹਿੰਦੀ ਹੈਗੀ, ਤੂੰ ਵਿਆਹ ਤੋਂ ਪਹਿਲਾਂ ਕਿਹੜਾ ਮੈਨੂੰ ਜਾਣ ਦਿੰਦੀ ਸੀ ਕਿਤੇ।
ਪੁੱਤ ਤੂੰ ਮੇਰਾ ਕੱਲਾ ਕੱਲਾ ਪੁੱਤ ਆਗਾ, ਮੈਂ ਤਾਂ ਨਾ ਜਦੋਂ ਤੂੰ ਬਾਹਰ ਨਿਕਲਦਾ ਮੇਰਾ ਕਾਲਜਾ ਖੁੱਸਦਾਗਾ।
ਉਹ ਮਾਂ ਤੂੰ ਟੈਨਸ਼ਨ ਨਾ ਲੈ, ਜੇ ਕੁਛ ਮੰਗਾਉਣਾ ਤੂੰ ਮੈਨੂੰ ਦੱਸ ਦੇ, ਤੂੰ ਮੈਂ ਆਉਂਦਾ ਹੋਇਆ ਲੈ ਆਉਂਗਾ। ਤੇ ਨਾਲੇ ਮੇਰੀ ਗੱਲ ਇੱਕ ਹੋਰ ਸੁਣ, ਜੇ ਰੋਟੀ ਪਕਾਉਣੀ ਹੋਈ ਤੁਸੀਂ ਆਪਦੀ ਬਣਾ ਕੇ ਖਾ ਲਿਓ, ਠੀਕ ਆ? ਅਸੀਂ ਉੱਥੇ ਹੀ ਖਾ ਕੇ ਆਵਾਂਗੇ ਵਿਆਹ 'ਚ।
ਤੇ ਚੱਲ ਕੋਈ ਨਾ, ਰੋਟੀ ਤਾਂ ਮੈਂ ਪਕਾ ਲੂੰਗੀ। ਨਾ ਮੇਰੀ ਗੱਲ ਸੁਣ, ਕਿੰਨੇ ਕੁ ਵਜੇ ਮੁੜ ਆਵੇਂਗਾ?
ਸਾਨੂੰ ਸੱਤ ਅੱਠ ਤਾਂ ਵੱਜ ਹੀ ਜਾਣਗੇ ਮੰਮੀ।
ਕਿੱਥੇ ਪੈਲੇਸ 'ਚ ਜਾਣਾਗਾ?
ਹਾਂ, ਪੈਲਸ ਜਾਣਾ, ਗੱਲ ਆਇਆ ਨਾ ਸਹੇਲੀਆਂ ਆਉਣਗੀਆਂ ਸਾਰੀਆਂ ਇਹਦੀਆਂ, ਉਦੋਂ ਉਹਨਾਂ ਨੂੰ ਮਿਲ ਮਿਲ ਲੂਗੀ ਮਾਂ।
ਤੜਕੇ ਦੇ ਤੁਸੀਂ ਜਾਵੋਗੇ, ਸਹੇਲੀਆਂ ਨੂੰ ਤਾਂ ਤੜਕੇ ਬਥੇਰਾ ਮਿਲੂਗੀ ਇਹ, ਫਿਰ ਅੱਧੀ ਰਾਤ ਥੋੜੀ ਕਰਕੇ ਆਉਣੀ ਹੈਗੀ।
ਉਹ ਚੱਲ ਮਾਂ, ਮੇਰੀ ਗੱਲ ਸੁਣੀ, ਸ਼ਗਨ ਪਾ ਕੇ ਰੋਟੀ ਖਾ ਕੇ ਉਹਦੀ ਨਿਕਲ ਜਾਂਗੇ, ਠੀਕ ਆ? ਟਾਈਮ ਨਾਲ ਆ ਜਾਂਗੇ ਅਸੀਂ।
ਚੰਗਾ, ਮਾੜੇ ਜਿਹਾ ਟਾਈਮ ਨਹੀਂ ਤੁਰ ਪਈ।
ਹਾਂ,
ਚੰਗਾ ਨਾ ਨਾ ਧੁੰਦ ਵਾਲੀ ਡਿੱਗਣ ਲੱਗ ਜਾਂਦੀ ਆ ਉਹਦੀ।
ਨਾ ਨਾ, ਕੋਈ ਗੱਲ ਨੀ, ਟਾਈਮ ਨਾਲ ਹੀ ਆ ਜਾਂਗੇ। ਤੇ ਮੇਰੀ ਗੱਲ ਲਿਆਉਣਾ ਤਾਂ ਮਾਂ ਕੁਛ ਬਾਜ਼ਾਰ ਚੋਂ?
ਬਸ ਭਾਈ, ਕੁਛ ਨਹੀਂ ਲਿਆਉਣਾ। ਨਾ ਨਾ ਉੱਥੇ ਪਹੁੰਚ ਕੇ ਮੈਨੂੰ ਫੋਨ ਕਰਦੀ।
ਠੀਕ ਆ, ਮੈਂ ਫੋਨ ਕਰ ਦਾਂਗੇ, ਠੀਕ ਆ? ਚੱਲ ਅਸੀਂ ਚੱਲੀਏ ਫਿਰ, ਆਪਾਂ ਲੇਟ ਹੋਈ ਜਾਂਦੇ।
ਚੰਗਾ,
ਠੀਕ ਆ, ਠੀਕ ਆ ਬਾਈ।
ਠੀਕ ਆ ਪੁੱਤ। ਹਰਸ,
ਹਾਂਜੀ ਮੰਮੀ ਜੀ।
ਆ ਕੀ ਧਰਿਆ?
ਇਹ ਚਾਹ ਧਰੀ ਹੈ ਮੰਮੀ ਜੀ।
ਤੈਨੂੰ ਪਤਾ ਸੁੱਖ ਨੂੰ ਨਾ ਕਿਸੇ ਦੇ ਹੱਥ ਦੀ ਚਾਹ ਨਹੀਂ ਪਸੰਦ ਹੈਗੀ, ਤੂੰ ਚੱਕ ਕੇ ਚਾਹ ਧਰਤੀ। ਮੈਂ ਆਪ ਬਣਾ ਕੇ ਪਿਆਉ ਮੇਰੇ ਪੁੱਤ ਨੂੰ। ਨਾ ਨਾ ਤੈਨੂੰ ਕਿੰਨੇ ਵਾਰੀ ਕਿਹਾ ਵੀ ਰਸੋਈ 'ਚ ਨਾ ਜੋੜੇ ਲੈ ਕੇ ਨਾ ਵੜਿਆ ਕਰ, ਤੂੰ ਜੋੜੇ ਲੈ ਕੇ ਭਾਈ ਕਿਉਂ ਵੜਦੀ ਆ? ਜੇ ਬਾਲਾ ਕਰਦੀ ਆਂਗੀ ਤਾਂ ਜਰਾਬਾਂ ਪਾ ਲਿਆ ਕਰ, ਮੈਂ ਵੀ ਜਰਾਬਾਂ 'ਚ ਹੀ ਤੁਰੀ ਫਿਰਦੀ ਆਂਗੀ।
ਠੰਡ ਸੀਗੀ ਮੰਮੀ ਜੀ, ਤਾਂ ਕਰਕੇ ਮੈਂ ਜੁੱਤੀ ਪਾ ਲਈ ਪੈਰਾਂ 'ਚ।
ਫਿਰ ਰਸੋਈ 'ਚ ਤੈਨੂੰ ਇੰਨੇ ਵਾਰੀ ਕਿਹਾ ਵੀ ਜੁੱਤੀ ਲੈ ਕੇ ਨਹੀਂ ਵੜਦੇ ਹੈਗੇ। ਨਹੀਂ ਨਾ ਮੈਂ ਚਾਹ ਹੋਰ ਬਣਾਉਂਗੀ, ਆ ਚੱਕ ਚਾਹ ਡੋਲ ਦੇ, ਮੈਂ ਮੇਰੇ ਪੁੱਤ ਵਾਸਤੇ ਆਪ ਬਣਾ ਕੇ ਪਿਆਉਂਗੀ ਉਹਨੂੰ।
ਠੀਕ ਹੈ ਮੰਮੀ ਜੀ।
ਹੁਣ ਬਣਾਉਣੀ ਆ ਮੇਰੇ ਪੁੱਤ ਦੀ ਮਨਪਸੰਦ ਦੀ ਚਾਹ, ਲੌਂਗ ਇਲਾਇਚੀਆਂ ਪਾ ਕੇ, ਆਦਾ ਉਦਾ ਪਾ ਕੇ ਬਣਾਉਂਗੀ। ਇਹ ਤਾਂ ਉਹੀ ਡੁੱਕਰ ਪਾਣੀ ਬਣਾ ਦਿੰਦੀ ਹੈਗੀ, ਚੱਜ ਦੀ ਚਾਹ ਵੀ ਨਹੀਂ ਬਣਾ ਕੇ ਪਿਆ ਸਕਦੀ ਵੀ ਕਮਲੀਏ ਗੁੜ ਗੜ ਪਾ ਦੇ, ਜਵਾਕ ਨੂੰ ਚਾਹ ਪਾਣੀ ਚੰਗਾ ਲੱਗੂਗਾ। ਇਹ ਕਹਿੰਦੀ ਆ ਖਾਣੀ ਮੈਂ ਹੀ ਆ ਕੇ ਲੀਡਰੀ ਕਰੂੰਗੀ, ਤੈਨੂੰ ਕਰਨ ਦਿੰਦੀ ਆ, ਮੈਂ ਆਪਦੇ ਹੱਥ ਦੀ ਚਾਹ ਪਾਣੀ ਪਿਆਇਆ ਕਰੂੰ।
ਅਸੀਂ ਚਾਹ ਲੈ ਕੇ ਨਹੀਂ ਆਈ ਤੂੰ?
ਉਹ ਮੰਮੀ ਲੈ ਕੇ ਆਉਂਦੇ ਨੇ ਚਾਹ ਤਾਂ।
ਅੱਛਾ ਅੱਛਾ,
ਹਾਂ।
ਲੈ ਸੁੱਖ, ਚਾਹ ਪੀ ਲੈ ਪੁੱਤ,
ਪੀ ਲਾ ਚਾਹ ਤੂੰ ਵੀ।
ਪੀ ਕੇ ਦੱਸ ਵੀ ਚਾਹ ਬਣੀ ਕਿਵੇਂ ਹੈਗੀ।
ਚਾਹ ਤਾਂ ਮੈਂ ਵਧੀਆ ਬਣਾਉਣੀ ਹੈਗੀ ਤੂੰ।
ਚੱਕ ਲੈ ਹਰਸ ਤੂੰ ਵੀ ਚਾਹ।
ਚਾਹ ਤਾਂ ਹਰਸ਼ ਹੀ ਵਧੀਆ ਬਣਾਉਂਦੀ ਹੈਗੀ, ਪਹਿਲਾਂ ਹਰਸ਼ ਨੂੰ ਭੇਜਿਆ ਸੀ ਬਣਾਉਣ ਮੈਂ।
ਹਰਸ਼, ਮੇਰੀ ਗੱਲ ਸੁਣ, ਆਪਣੇ ਬਲਾਡੇ ਆਣਾ, ਮੇਰੇ ਯਾਰ ਦੋਸਤ ਦਾ ਬਰਥਡੇ ਹੈਗਾ ਬਿੱਟੂ ਦਾ।
ਹਾਂਜੀ।
ਤੇ ਮੈਂ ਦੋ ਤਿੰਨ ਸ਼ਰਟਾਂ ਚੱਕ ਕੇ ਲਿਆਉਣਾ, ਠੀਕ ਆ? ਤੇ ਮੈਨੂੰ ਸ਼ਰਟਾਂ ਦੱਸ ਕਿਹੜੀਆਂ ਪਾਵਾਂ ਮੈਂ।
ਹਾਂਜੀ, ਠੀਕ ਆ, ਕੋਈ ਨਾ ਲਿਓ।
ਠੀਕ ਆ, ਲਿਆਉਣਾ, ਠੀਕ ਆ, ਚੱਕ ਉਧਰ ਕਮਰੇ ਚੋਂ ਮੈਂ।
ਠੀਕ।
ਸਲਟਾਂ ਵੀ ਨਾ ਤੀਵੀਂ ਨੂੰ ਪੁੱਛ ਪੁੱਛ ਕੇ ਪਾਉਂਦਾਗਾ, ਵੱਡਾ ਤੀਵੀਂ ਦਾ ਗੁਲਾਮ। ਮਾਂ ਤਾਂ ਨਾ ਲਵੇ ਬੈਠੀ ਇਹਨੂੰ ਦੀਦੀ ਵੀ ਨਹੀਂ ਵੀ ਮੈਨੂੰ ਵੀ ਪੁੱਛ ਲੈਂਦਾ।
ਆਹ ਹਰਸ਼, ਆਹ ਲਿਆਂਦੀਆਂ, ਦੱਸ ਕਿਹੜੀ ਸ਼ਰਟ ਪਾਵਾਂ ਇਹਦੇ ਚੋਂ ਮੈਂ?
ਪੁੱਤ ਆ ਪਾ ਲਾ, ਆ ਤੇਰੇ ਬਾਹਲੀ ਸੋਹਣੀ ਲੱਗਦੀ ਆ।
ਉਹ ਮੈਂ ਤਾਂ ਪਹਿਲਾਂ ਬਾਲੇ ਵਾਰਾਂ ਪਾ ਲਈ, ਮੈਂ ਐਂ ਕਰਦਾ ਆਹ ਪਾ ਲੈਣਾ। ਹਰਸ਼, ਆਹ ਪਾ ਲਾਂ, ਵਧੀਆ ਲੱਗਦੀ ਹੈਗੀ।
ਹਾਂਜੀ, ਆਹੀ ਪਾ ਲਓ।
ਚਲ ਮੈਂ ਆਹ ਪਾ ਕੇ ਆਉਣਾ, ਠੀਕ ਆ?
ਠੀਕ।
ਲੱਗਿਆ ਫਿਰਦਾ ਗਾ ਚਮਚੜਕੀ ਜੀ ਦੇ ਪਿੱਛੇ, ਭੈਣੀਆਂ ਨਾਸਾਂ ਲਾ ਉੱਲੂ ਜਾ, ਪਤਾ ਨਹੀਂ ਕੀ ਤੀਵੀਂ ਨੇ ਘੋਲ ਕੇ ਸਿਰ ਚ ਪਾਇਆਗਾ ਜਿਹੜਾ ਮੇਰੀ ਇੱਕ ਵੀ ਨਹੀਂ ਗੱਲ ਸੁਣਦਾ। ਉਹਦੇ ਕਹੇ ਤੇ ਆਹ ਸ਼ਰਟ ਪਾ ਲੈਣਾ, ਜੇ ਮੇਰੀ ਕਹੀ ਹੋਈ ਪਾ ਲੈਂਦਾ ਕਿ ਮਰਦਾ ਸੀਗਾ। ਕੋਈ ਗੱਲ ਨਹੀਂ, ਤੇਥੋਂ ਮੈਂ ਹੀ ਗੱਲਾਂ ਮਨਵਾਊਂ ਆਪਦੀਆਂ। ਲੱਗਦਾ ਅੱਜ ਤਾਂ ਰੱਬ ਧੁੱਪ ਕੱਢੂਗਾ, ਜੇ ਕੱਢ ਲਿਆ ਤਾਂ ਲੀੜੇ ਜੇ ਵੀ ਸੁੱਕ ਜਾਣ। ਹੋ।
ਹਾਂਜੀ ਮੰਮੀ, ਜਾ ਕੇ ਆਉਣਾ ਚੰਗਾ ਬਲਾਡੇ ਸੀ ਪਾਰਟੀ ਤੇ ਫਿਰ।
ਜਿੱਥੇ ਮਰਜ਼ੀ ਜਾਓ, ਅੱਗੇ ਕਿਹੜਾ ਮੈਨੂੰ ਪੁੱਛ ਕੇ ਜਾਂਦੇ ਹੋਗੇ?
ਉਹ ਉਹ ਮਾਂ, ਅਸੀਂ ਟਾਈਮ ਨਾਲ ਹੀ ਆ ਜਾਂਗੇ, ਕੋਈ ਗੱਲ ਨਹੀਂ।
ਮੈਂ ਭਾਈ ਜਦੋਂ ਮਰਜ਼ੀ ਆਇਓ, ਆਖੇ ਮੈਂ ਤਾਂ ਆਪਦੀ ਮਚਾ ਕੇ ਸੇਕਣੀ ਹੈਗੀ, ਰੋਟੀਆਂ ਤਾਂ ਮੈਂ ਆਪ ਹੀ ਪਕਾ ਕੇ ਖਾਣੀਆਂ ਨੇ। ਅੱਗੇ ਇਹ ਕਿੰਨਾ ਕੁ ਮੈਨੂੰ ਕਮਾਂਦੜਾ ਕਰਕੇ ਦਿੰਦੀ ਹੈਗੀ। ਨਹੀਂ ਨਾ, ਜਿੱਥੇ ਮਰਜ਼ੀ ਫਿਰਦੇ ਰਹੋ, ਮੈਂ ਤੈਨੂੰ ਇੱਕ ਗੱਲ ਕਹਿਣੀ ਆ ਕਿ ਮੈਨੂੰ ਪੋਤੇ ਜਾਂ ਪੋਤੀ ਦਾ ਮੂੰਹ ਦਿਖਾ ਦਿਓ, ਮੈਂ ਉਹਦੇ ਨਾਲ ਤਾਂ ਆਪਦਾ ਬੈਠ ਲਿਆ ਕਰੂੰਗੀ।
ਮਾਂ ਵੀ ਕਿੰਨੀਆਂ ਜਿਹੀਆਂ ਗੱਲਾਂ ਲੈ ਕੇ ਬਹਿ ਗਈ। ਹਰਸ਼, ਮੇਰੀ ਗੱਲ ਸੁਣ, ਤੂੰ ਜਾ ਮੋਟਰਸਾਈਕਲ ਕੋਲ ਜਾ, ਠੀਕ ਹੈ? ਮੈਂ ਆਇਆ। ਮਾਂ, ਮੇਰੀ ਗੱਲ ਸੁਣ, ਤੈਨੂੰ ਹੋਇਆ ਕੀ ਹੈਗਾ?
ਲੈ ਮੈਨੂੰ ਹੋਇਆਗਾ, ਹੋਇਆ ਤਾਂ ਤੈਨੂੰ ਆ ਕੁਛ।
ਮਾਂ, ਮੈਨੂੰ ਕਿਉਂ ਹੋਣਾਗਾ? ਥੋੜੀ ਮਨਪਸੰਦ ਦੀ ਥਾਂ ਤੇ ਮੈਂ ਵਿਆਹ ਕੀਤਾਗਾ। ਮੈਂ ਕਿਹੜਾ ਕੋਈ ਆਪਦੇ ਆਪ ਵਿਆਹ ਕਰਾਇਆਗਾ? ਤੁਸੀਂ ਦੇਖ ਕੇ ਆਈ ਤੀ ਹਰਸ਼ ਨੂੰ। ਹੁਣ ਤੁਸੀਂ ਉਹਦੇ ਨਾਲ ਆਹ ਨੁਕਸ ਕੱਢੀ ਜਾਂਦੇ ਉਹਦੇ ਚ, ਸਿੱਧੇ ਮੂੰਹ ਨਹੀਂ ਬੋਲਦੇ ਤੁਸੀਂ ਉਹਨੂੰ ਵੀ ਗੱਲ ਕਿਉਂ, ਗੱਲ ਦੱਸ ਤੋ ਕੀ ਆ।
ਦੇਖ,
ਜੇ ਉਹ ਮਾੜੀ ਸੀ, ਤੁਹਾਨੂੰ ਮਾੜੀ ਲੱਗਣਾ ਸੀ ਉਹਨੂੰ ਨਾ ਆਪਾਂ ਵਿਆਹ ਕੀ ਨਾਲ ਲਿਆਉਂਦੇ ਉਹਨੂੰ?
ਮੈਂ ਤੈਨੂੰ ਐ ਤਾਂ ਨਹੀਂ ਕਹਿੰਦੀ ਵੀ ਵਿਆਹ ਕੇ ਨਾ ਲਿਆਉਂਦੇ, ਪਰ ਗੱਲ ਕਰ ਉਹਨਾਂ ਨੀ ਤੂੰ ਕਰਦਾ ਜਿੰਨਾ ਤੂੰ ਮੇਰਾ ਪਹਿਲਾਂ ਕਰਦਾ ਸੀਗਾ।
ਮੰਮੀ, ਦੇਖਾ ਤਾਂ ਤੁਹਾਡੀ ਸੋਚ ਆ, ਠੀਕ ਆ? ਮੈਂ ਤਾਂ ਤੁਹਾਨੂੰ ਪਹਿਲਾਂ ਵੀ ਉਨੀ ਪਿਆਰ ਕਰਦਾ ਸੀ, ਠੀਕ ਆ? ਅੱਜ ਵੀ ਉਨੀ ਕਰਦਾ, ਪਰ ਵਿਆਹ ਤੋਂ ਬਾਅਦ ਥੋੜਾ ਬਹੁਤਾ ਬੰਦਾ ਫਰਕ ਪਈ ਜਾਂਦਾਗਾ। ਹੁਣ ਉਹ ਵੀ ਬਗਾਨੀ ਧੀ ਆ, ਆਪਾਂ ਵਿਆਹ ਕੇ ਲਿਆਂਦੀ ਆ, ਉਹਦਾ ਵੀ ਤਾਂ ਫਰਜ਼ ਬਣਦਾ ਕੁਛ, ਮੇਰਾ ਉਹ ਤੇ ਹੱਕ ਤਾਂ ਬਣਦੀ ਆ ਕੋਈ ਉਹਨੂੰ ਖੁਸ਼ੀ ਰੱਖਣ ਦਾ।
ਲੈ ਚੱਕ ਕੇ ਤੀਏ ਦਿਨ ਮੰਡੀ ਵਗ ਜਾਨਾਗਾ ਰੋਜ਼ ਜਾਣ ਨੂੰ, ਦੱਸ ਕੀ ਹੈਗਾ, ਘਰੇ ਕੰਮ ਨਹੀਂ ਹੈਗੇ? ਅੱਗੇ ਤਾਂ ਮੈਨੂੰ ਬਿਨ ਪੁੱਛੇ ਕਦੇ ਦਿਲ ਹੀ ਨਹੀਂ ਟੱਪਿਆ ਸੀ।
ਮਾਂ, ਟਾਈਮ ਟਾਈਮ ਬਾਅਦ ਫਰਕ ਪੈ ਜਾਂਦਾ, ਠੀਕ ਆ, ਬੰਦੇ ਦਾ। ਵਿਆਹ ਤੋਂ ਬਾਅਦ ਹੁਣ ਬਾਹਰਲੀ ਵੀ ਕੋਈ ਲਾਈਫ ਹੁੰਦੀ ਆ ਬੰਦੇ ਦੀ।
ਵਿਆਹ ਤੋਂ ਬਾਅਦ ਸੌ ਕੰਮ ਹੁੰਦੇ ਨੇ ਬੰਦੇ ਨੂੰ, ਸੌ ਉਹਨੂੰ ਸਮਾਨ ਲਿਆਉਣਾ ਲਿਆਉਣਾ, ਕੋਈ ਪਾਰਟੀ ਵਗੈਰਾ ਤੇ ਜਾਣਾ, ਉਹਦੀਆਂ ਸਹੇਲੀਆਂ ਨੂੰ ਮਿਲ ਵਰਤਣਾ।
ਨਾ ਰੋਜ਼ ਹੀ ਮਿਲਣ ਵਰਤਨ ਨੂੰ ਕੀ ਹੋਇਆ, ਉੱਥੋਂ ਹੀ ਆਈ ਆਪਦੀਆਂ ਸਹੇਲੀਆਂ ਚੋਂ।
ਮਾਂ, ਅੱਜ ਤਾਂ ਮੈਂ ਬਿੱਟੂ ਦੀ ਪਾਰਟੀ ਜਾਣਾ, ਆਪਣੇ ਜਿਹੜਾ ਮੁੰਡਾ ਆਉਂਦਾ ਹੁੰਦਾ ਗਾ ਬੋੜਾ ਵਾਲਾ।
ਨਾ ਫਿਰ ਤਾਂ ਮਾਂ ਨੂੰ ਤਾਂ ਲਿਜਾਣਾ ਚੰਗਾ ਨਹੀਂ ਸਮਝਿਆ ਨਾ ਵੀ ਮਾਂ ਨੂੰ ਵੀ ਲੈ ਜਾ।
ਉਹ ਮਾਂ, ਤੂੰ ਉੱਥੇ ਕੀ ਕਰੇਂਗੀ?
ਚੱਲ ਭਾਈ ਤੇਰੇ,
ਉੱਥੇ ਕਿਹੜਾ ਬੁੜੀਆਂ ਦਾ ਹੋਵਾਗਾ।
ਚੱਲ ਹੁਣ ਤਾਂ ਮੈਂ ਬੁੜੀ ਹੋ ਗਈ, ਉਹੀ ਮਟਿਆਰ ਆ ਗਈ, ਉਹਨੂੰ ਲੈ ਕੇ ਤੁਰਿਆ ਫਿਰ।
ਮਾਂ, ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਤੁਸੀਂ ਹਰ ਗੱਲ ਤੇ ਹਰਸ਼ ਨੂੰ ਵਿੱਚ ਕਿਉਂ ਲੈ ਕੇ ਬਹਿ ਜਾਂਦੇ ਹੋ।
ਹਰਸ ਕੰਮ ਹੀ ਇਹੋ ਜਿਹੇ ਕਰਦੀ ਆ। ਨਹੀਂ ਆਏ ਕਹਦੇ ਵੀ ਪਾਰਟੀ ਤੇ ਮੈਂ ਕੀ ਕਰੂੰਗੀ, ਤੂੰ ਵਗ ਜਾ ਕੱਲਾ।
ਮਾਂ, ਇੱਥੇ ਉਹਦੀ ਕੋਈ ਗਲਤੀ ਨਹੀਂ, ਠੀਕ ਆ? ਹਰਸ਼ ਨੂੰ ਪਾਰਟੀ ਤੇ ਮੈਂ ਲੈ ਕੇ ਆਣਾ ਨਾਲ, ਉਹਨੂੰ ਤਿਆਰ ਮੈਂ ਕੀਤਾਗਾ ਨਾਲ ਜਾਣ ਖਾਤਰ ਪਾਰਟੀ ਤੇ। ਜੇ ਮੇਰੇ ਨਾਲ ਘੁੰਮ ਫਿਰ ਆਊਗੀ ਥੋੜਾ, ਮਤਲਬ ਕਿੱਡੀ ਕੁ ਵੱਡੀ ਗੱਲ ਹੈਗੀ।
ਚੱਲ ਕੋਈ ਨਾ, ਮੈਂ ਤਾਂ ਘਰੇ ਰੱਖੀ ਹੋਈ ਆ ਸੋਡੀ ਗੋਲਿਆ ਧੰਦਾ ਕਰਨ ਨੂੰ।
ਮਾਂ, ਫਿਰ ਬਗਾਨੀ ਧੀ ਵੀ ਕੋਈ ਕੰਮ ਕਰਨ ਖਾਤਰ ਰੱਖੀ, ਉਹਦਾ ਵੀ ਤਾਂ ਫਰਜ਼ ਬਣਦਾ ਵੀ ਬਾਹਰ ਅੰਦਰ ਘੁੰਮਣ ਫਿਰਨ ਦਾ।
ਚੱਲ ਭਾਈ ਜਿੱਥੇ ਮਰਜ਼ੀ ਜਾ, ਤੇਰੇ ਨਾਲ ਨੀ ਪਕਾਈ ਵੱਜਦੀ ਹੈਗੀ।
ਮਾਂ, ਤੁਸੀਂ ਮੇਰੀ ਗੱਲ ਸੁਣੋ ਇੱਕ, ਠੀਕ ਆ? ਦੇਖੋ, ਬਾਹਰ ਰੌਲਾ ਨਾ ਪਾਓ, ਹਰਸ਼ ਨੂੰ ਉਹਦੇ ਪੇਕੇ ਛੱਡਿਆ ਹੋਣਾ, ਠੀਕ ਆ? ਫਿਰ ਖੁਸ਼ ਹੋਗੇ।
ਬਾਲੇ ਮਗਰ ਲੱਗਿਆ ਫਿਰਦਾ ਗਾ ਸੂਸਣੀ ਜੀ ਦੇ, ਜਿੱਧਰ ਕਹਿੰਦੀ ਆ ਠਾਹ ਵੱਜਦਾ ਉੱਧਰ। ਅੱਗੇ ਤਾਂ ਕਦੇ ਮਾਨਸਾ ਨਹੀਂ ਗਿਆ ਸੀਗਾ, ਕੱਲਾ ਲੀੜੇ ਲੈਣ ਵੀ ਨਹੀਂ ਜਾਂਦਾ ਸੀ। ਮਾਂ ਤੂੰ ਮੇਰੇ ਨਾਲ ਚੱਲ, ਹੁਣ ਇਹਨੂੰ ਸੱਗੀ ਨਾਲ ਪਰਾਂਦਾ ਉਹੀ ਖਿੱਚੀ ਫਿਰਦਾ ਗਾ ਅੱਠੋਂ ਪੈਰ।
ਹੋਰ ਕਿਵੇਂ ਐ ਭੈਣੇ?
ਠੀਕ ਹੈ ਠੀਕ ਹੈ ਭੈਣੇ, ਤੂੰ ਸੁਣਾ।
ਵਧੀਆ ਬਸ ਭੈਣੇ, ਇਹ ਟਾਈਮ ਪਾਸ ਹੋਈ ਜਾਂਦਾ।
ਭੈਣੇ ਟਾਈਮ ਹੀ ਪਾਸ ਕਰਨਾ, ਹੋਰ ਆਪਾਂ ਇੱਥੇ ਕੀ ਲੈ ਜਾਣਾ। ਹੋਰ ਭੈਣੇ ਤੂੰ ਦੱਸ ਕਿਵੇਂ ਆਈ?
ਠੀਕ ਆ ਭੈਣੇ, ਬਸ ਸਾਡੀ ਬਹੂ ਨੇ ਤਾਂ ਨਾ ਬਸ ਮੈਨੂੰ ਘਰੋਂ ਕੱਢਣਾ ਕਰ ਰੱਖਿਆ ਹੈਗਾ।
ਨਾ ਭੈਣੇ ਇਹੋ ਜਿਹੀ ਕੀ ਗੱਲ ਹੋ ਗਈ?
ਤੈਨੂੰ ਪਤਾ ਹੀ ਨਹੀਂ ਭੈਣੇ?
ਨਾ ਭੈਣੇ ਮੈਨੂੰ ਤਾਂ ਕੀ ਪਤਾ, ਮੈਂ ਕਿਹੜਾ ਬਾਹਰ ਨਿਕਲਦੀ ਆਂਗੀ। ਦੇਖ
ਤੇ ਸਾਡਾ ਭੈਣੇ ਨੱਕ 'ਚ ਦਮ ਕਰ ਰੱਖਿਆ ਬਹੂ ਨੇ ਜਮਾ,
ਹੂੰ ਮੈਂ ਮਰ ਜਾ।
ਬੜਾ ਤੰਗ ਕਰਦੀ ਆ ਸਾਨੂੰ ਤਾਂ। ਮੈਂ ਤਾਂ ਭੈਣੇ ਕੱਲਾ ਕੱਲਾ ਮੁੰਡਾ ਤੀ, ਮਸਾਂ ਮਸਾਂ ਵਿਆਹਿਆ ਤੀ, ਮੈਨੂੰ ਕੀ ਪਤਾ ਤੀ ਵੀ ਇਹੀ ਜੀ ਨਿਕਲੂਗੀ।
ਨਾ ਭੈਣੇ ਇਹੋ ਜਿਹੀ ਕੀ ਗੱਲ ਹੋ ਗਈ?
ਖਬਰ ਹੈ ਭੈਣੇ, ਉਹੀ ਗੱਲ ਕਿਹੜਾ ਉਹ ਹੁੰਦੇ ਨੇਗੇ, ਅਕਲੀ ਇੰਨੀਆਂ ਹੀ ਹੁੰਦੇ ਨੇ ਅੱਜ ਕੱਲ ਦੀਆਂ ਨੂੰ।
ਨਾ ਭੈਣੇ ਫਿਰ ਉਹ ਐਂ ਕਿਉਂ ਬੋਲਦੀ ਹੈਗੀ?
ਭੈਣੇ ਅੱਡ ਨੂੰ ਕਹਿੰਦੀ ਐ ਵੀ ਅੱਡ ਹੋ ਜਾ। ਹੁਣ ਕੱਲਾ ਕੱਲਾ ਮੁੰਡਾ ਕਿੱਥੋਂ ਅੱਡ ਕਰਦੇ ਆ? ਮੈਨੂੰ ਤਾਂ ਕਿਸੇ ਪਾਸੇ ਜਾਣ ਨੂੰ ਜਗ੍ਹਾ ਵੀ ਨਹੀਂ ਹੈਗੀ ਵੀ ਕੁੜੀ ਹੋਵੇ ਕੁੜੀ ਕੋਲੇ ਵਗ ਜੇ, ਤੇਰਾ ਜੇਠ ਤਾਂ ਬਾਹਰੇ ਜਾ ਕੇ ਬਹਿ ਜਾਂਦਾ। ਮੈਂ ਤਾਂ ਕਿਸੇ ਬਾਹਰ ਜਾ ਕੇ ਵੀ ਨਹੀਂ ਜਾ ਬੈਠ ਸਕਦੀ।
ਗੱਲ ਤਾਂ ਭੈਣੇ ਹੈਗੀ ਹੈਗੀ, ਉਹੀ ਗੱਲ ਆ, ਬੇਸ਼ਰਮ ਦਾ ਮੂੰਹ ਕੋਠੀ 'ਚ।
ਕੀ ਕਰੀਏ ਭੈਣੇ,
ਹੈਂ, ਜੇ ਕਿਸੇ ਨੂੰ ਦੱਸਦੇ ਆਂਗੇ ਲੋਕ ਫੰਗਾ ਦੀਆਂ ਡਾਰਾਂ ਬਣਾ ਦਿੰਦੇ ਨੇਗੇ,
ਉਹ ਤਾਂ ਬਣਾਉਂਦੀ ਨੇਗੇ, ਹੁਣ ਕਰੀਏ ਕੀ ਫਿਰ?
ਫਿਰ ਕਹਿ ਵੀ ਨਹੀਂ ਸਕਦੇ।
ਹਾਂ ਦੱਸ ਕਿਹਦੇ ਨੂੰ ਅੱਡ ਕਰਾਂ ਤੇ ਕਿਹਨੂੰ ਛੱਡਾਂ?
ਨੀ ਭੈਣੇ ਕੀ ਕਰੀਏ ਹੁਣ, ਆ ਸਾਡੇ ਵਾਲੀ ਵੀ ਤੀਏ ਦਿਨ ਮੋਟਰਸਾਈਕਲ ਤੇ ਚੜੀ ਰਹਿੰਦੀ ਹੈਗੀ, ਉਹਨੂੰ ਰੋਜ਼ ਲੈ ਕੇ ਮੰਡੀ ਵਗ ਜਾਂਦੀ ਹੈਗੀ। ਜੇ ਕਹਿਣੇ ਆ ਮੁੰਡੇ ਨੂੰ ਤਾਂ ਮੁੰਡਾ ਇੱਕ ਵੀ ਨੀ ਗੱਲ ਸੁਣਦਾ।
ਚੱਲ ਭੈਣੇ ਫਿਰ ਅੱਡ ਨੂੰ ਤਾਂ ਨਹੀਂ ਕਹਿੰਦੀ, ਚੱਲ ਜਾਣਾ ਤਾਂ ਹੁਣ ਹੈਗਾ ਹੀ ਆ ਚੱਲ।
ਭੈਣੇ, ਆਹ ਗੱਲ ਤਾਂ ਸਹੀ ਹੈਗੀ। ਨਾ ਤਾਂ
ਹੂੰ, ਅੱਡ ਵਾਲੀ ਗੱਲ ਔਖਾ ਹੋ ਜਾਂਦਾ ਹੈ।
ਨਾ ਤਾਂ ਕਦੇ ਅੱਜ ਤੱਕ ਮੇਰੇ ਮੂਹਰੇ ਬੋਲੀ ਆ, ਅੱਡ ਦਾ ਤਾਂ ਉਹਨੇ ਕਦੇ ਨਾਂ ਹੀ ਨਹੀਂ ਲੈਤਾ। ਹਜੇ ਮੈਂ ਤਾਂ ਚਾਰ ਗੱਲਾਂ ਬੋਲ ਜੂ, ਉਹਨੇ ਨੀ ਮੈਨੂੰ ਕਦੇ ਵੀ ਮੋੜ ਕੇ ਜਵਾਬ ਦਿੱਤਾ।
ਫਿਰ ਤਾਂ ਫਿਰ ਕਿੱਥੋਂ ਉਹ ਆਪਣੇ ਤੇਰੀ ਨੂੰ ਤਾਂ ਬਹੁਤ ਚੰਗੀ ਐ, ਮੇਰੇ ਵਰਗੀ ਨੂੰ ਪੁੱਛ ਕੇ ਦੇਖ, ਬਹੁਤ ਤੰਗ ਕਰਦੀ ਐ ਮੇਰੀ ਨੂੰ ਤਾਂ।
ਸਹੀ ਗੱਲ ਆ ਭੈਣੇ, ਪਤਾ ਨੀ ਕੀ ਹਨਾ ਰੱਬ ਦਾ ਭੁੰਨ ਕੇ ਬੀਜਿਆ ਸੀ ਤੈਂ ਤਾਂ।
ਹੋਰ ਸੱਚੀ ਗੱਲ ਐ ਭੈਣੇ ਤੇਰੀ, ਪਤਾ ਨੀ ਕੀ ਭੁੰਨ ਕੇ ਬੀਜਿਆ ਤੀਗਾ ਹੈ ਪਿਛਲੇ ਪਹਿਰੇ। ਉਹੀ ਗੱਲ, ਮੈਂ ਤਾਂ ਸਾਰੀ ਉਮਰ ਹੋ ਗਈ ਪੱਤਾ ਢੋਂਦੀ ਨੂੰ, ਵੀ ਮੈਨੂੰ ਪਿਛਲੇ ਪਹਿਰੇ ਇਹੀ ਉਹ ਕਰਨੇ ਪੈਣਗੇ, ਭੋਗਣੇ ਪੈਣਗੇ ਸਾਰੇ।
ਸਹੀ ਗੱਲ ਆ ਭੈਣੇ, ਕੋਈ ਪਤਾ ਹੀ ਨਹੀਂ ਕਰਮਾਂ ਦੇ ਕਿੱਥੇ ਘਾਟੇ ਵਾਧੇ ਹੁੰਦੇ ਨੇਗੇ। ਆਹੀ ਆ ਆਹੀ ਉਮਰ ਚ ਆਪਾਂ ਸੁੱਖ ਲੈਣਾ ਹੁੰਦਾ।
ਆਹੀ ਔਖਾ ਨੇ ਭੈਣੇ ਧੀ ਪੁੱਤਾਂ ਦੀਆਂ, ਹੋਰ ਕਿਹੜਾ ਉਹੀ ਗੱਲ ਸੁੱਤੇ ਪਏ ਖਾਂਦੇ ਨੇ।
ਹੂੰ।
ਹੈ ਮਸਾਂ ਡਾਲਕ ਪਾਲਿਆ ਤੀਗਾ, ਉਹੀ ਗੱਲ।
ਭੈਣੇ,
ਹੂੰ ਉਹੀ ਗੱਲ ਆ, ਪ੍ਰਧਾਨਾਂ ਬਣ ਜਾਂਦੀਆਂ ਨੇ ਆ ਕੇ ਫਿਰ।
ਘਰ ਬੰਨਦੇ ਆਪਣੇ ਵਰਗੀਆਂ ਮਰ ਜਾਂਦੀਆਂ ਨੇ, ਆ ਕੇ ਇਹ ਆ ਕੇ ਪ੍ਰਧਾਨ ਬਣ ਜਾਂਦੀਆਂ ਨੇ।
ਤਾਂ ਹੀ ਤਾਂ ਕਹਿੰਦੀ ਆ, ਕੋਈ ਸੁੱਖ ਨਹੀਂ ਮਿਲਿਆ ਮੈਨੂੰ ਤਾਂ, ਸਹਾਰਾ ਨਹੀਂ ਮਿਲਿਆ ਕਿਸੇ ਦਾ।
ਚੱਲ ਨੀ ਭੈਣੇ, ਕੋਈ ਨਾ ਸੋਚ ਨਾ ਕਰਿਆ ਕਰ, ਰੱਬ ਆਪੇ ਤੇਰੀ ਫਰਿਆਦ ਸੁਣੂਗਾ।
ਹਾਂ ਚੱਲ ਭੈਣੇ, ਸੋਚ ਕਰਕੇ ਕੀ ਹੈਗਾ ਹੈਂ।
ਹੋਰ ਕੁਛ ਨੀ ਬਣਦਾ, ਜੇ ਰੋਵੇਂਗੀ ਅੱਖਾਂ ਤੋਂ ਬਹਿ ਜਾਏਗੀ।
ਉਹ ਤਾਂ ਹੈ ਭੈਣੇ, ਕਿਹੜਾ ਉਹੀ ਗੱਲ ਧੀ ਬੈਠੀ ਹੈ, ਮੈਂ ਉਹਦੇ ਕੋਲੇ ਬਹਿ ਜੂੰਗੀ ਜਾ ਕੇ।
ਹਮ,
ਹੈਂ ਹਾਂ, ਸਭ ਨੂੰ ਦੇਵੇ ਭੈਣੇ, ਕੀ ਕਰੀਏ ਫਿਰ ਹੁਣ।
ਇੱਕ ਧੀ ਤਾਂ ਰੱਬ ਸਭ ਨੂੰ ਦੇਵੇ। ਚੱਲ ਨੀ ਭੈਣੇ, ਹੁਣ ਤੂੰ ਦੱਸ ਹੋਰ ਕਿਵੇਂ ਆਈ ਸੀ?
ਠੀਕ ਆ ਭੈਣੇ, ਵੈਸੇ ਮੈਂ ਤਾਂ ਊਈਂ ਐਂ ਦੁੱਖ ਸੁੱਖ ਰੋਣ ਆ ਗਈ ਤੇਰੇ ਕੋਲੇ, ਹੋਰ ਕੀ ਕਰਨ ਆਉਣਾ ਸੀ।
ਸੱਚੀ ਗੱਲ ਆ, ਇਹ ਤਾਂ ਹਰ ਇੱਕ ਕੋਲੇ ਦੁੱਖ ਵੀ ਨੀ ਫਰੋਲੇ ਜਾਂਦੇ।
ਹੂੰ ਹਾਂ, ਕਿੱਥੇ ਫਰੋਲਿਆ ਜਾਂਦਾ।
ਅਗਲਾ ਕਹਿ ਦਿੰਦਾ ਇਹ ਤਾਂ ਰੋਜ਼ ਹੀ ਇਹਨਾਂ ਦਾ ਰੰਡੀ ਰੋਣਾ ਗਾ।
ਗੱਲ ਪੱਕੀ ਐ, ਉਹੀ ਗੱਲ, ਜੇ ਰੋਜ਼ ਆਉਂਦੇ ਆ ਤਾਂ ਅਗਲਾ ਕਹਿੰਦਾ ਵੀ ਖਨੀ ਚੁਗਲੀਆਂ ਕਰਨ ਜਾਂਦੀ ਐ।
ਹੂੰ।
ਹੈਂ
ਚੱਲ ਭੈਣੇ, ਪਿਆਰ ਨਾਲ ਸਮਝਾ ਕੇ ਦੇਖ ਲੈ ਜਾਂ ਉਹਦੇ ਪੇਕਿਆਂ ਨੂੰ ਸੱਦ ਲਾ।
ਹਾਂ ਭੈਣੇ, ਬਥੇਰਾ ਬਾਹ ਲਾ ਕੇ ਦੇਖ ਲਈ, ਉਹ ਅਸਲ ਤਾਂ ਪੇਕਿਆਂ ਦੀ ਉਹ ਸਹਿ ਹੁੰਦੀ ਐ ਧੀ ਪੁੱਤ ਨੂੰ, ਫੇਰ ਇਹ ਵਸਦਾ ਹੁੰਦਾ। ਜੇ ਮਾੜੀ ਮੋਟੀ ਨਾਲ ਉਹ ਖੜਨਗੇ, ਸਟੈਂਡ ਦਿੰਦੇ ਨੇ, ਤਾਂ ਹੀ ਉਹ ਉਹ ਤੰਗ ਕਰਦੀਆਂ ਨੇ।
ਹਾਂ, ਜੇ ਤਾਂ ਪੇਕੇ ਮਾੜਾ ਮੋਟਾ ਕਹਿਣ ਵੀ ਭਾਈ ਤੂੰ ਆਏ ਨੀ ਕਰਨਾ, ਅਸੀਂ ਤੈਨੂੰ ਇੱਥੇ ਘਰੇ ਆਈ ਨੂੰ ਵੜਨ ਨੀ ਦਿੰਦੇ।
ਹੈਂ ਹਾਂ, ਸਮਾਂ ਸਟੈਂਡ ਦਿੰਦੇ ਨੇ ਪੇਕੇ ਤਾਂ।
ਸਹੀ ਗੱਲ ਆ, ਪੇਕੇ ਤਾਂ ਚੱਕ ਦੇਤੀ ਪੇਕਿਆਂ ਨੇ, ਪੇਕਿਆਂ ਦੀ ਚੱਕ ਨਹੀਂ ਮਾਰਦੇ।
ਹਾਂ, ਚੱਕ ਦਿੰਦੇ ਨੇ ਭੈਣੇ। ਹਾਂ, ਇਹ ਤਾਂ ਦੇਖਦੀਆਂ ਨੀ ਹੈਗੀਆਂ ਵੀ ਮਸਾਂ ਭਰਿਆ ਬਹਾਨਾ ਘਰ ਮਿਲ ਗਿਆ ਸਾਨੂੰ, ਵੀ ਅਸੀਂ ਬਸੀਏ, ਵੀ ਇਹਨੇ ਕਿੱਥੇ ਜਾਣਾ ਹੈਗਾ। ਹੈਂ
ਕਾਹਨੂੰ ਭੈਣੇ, ਭੜੋਲੀ ਛੋਟੀ ਸੀ, ਦਾਣੇ ਵੱਧ ਪੈ ਗਏ।
ਹਾਂ, ਦਾਣੇ ਵਾਲੇ ਪੈ ਗਏ ਭੈਣੇ।
ਉਦੋਂ ਤੂੰ ਵੀ ਖੁੱਲਾ ਚ ਹੀ ਤੋਰੀ ਫਿਰੀ ਗਈ, ਤੂੰ ਵੀ ਨੀ ਆ ਕੇ ਉਹ ਅੰਦਰ ਬਾੜ ਕੇ ਰੱਖੀ, ਇੱਧਰ ਚੜਾਤੀ ਉੱਧਰ ਚੜਾਤੀ, ਐਸੇ ਪਾਲਿਓ ਮੈਂ ਡਰਦੀ ਆਂਗੀ।
ਨਹੀਂ ਭੈਣੇ, ਮੈਨੂੰ ਤਾਂ ਐ ਤੀ ਵੀ ਚੱਲ ਵੀ ਅਗਲਾ ਕਹਿੰਦਾ ਧੀ ਨੀ ਹੈਗੀ, ਵੀ ਇਹ ਤਾਂ ਰੋਕਦੀ ਐ। ਹੈਂ ਮੈਂ ਤਾਂ ਧੀਆਂ ਬਣਾ ਕੇ ਰੱਖਿਆ ਤੀਗਾ, ਮੈਨੂੰ ਕੀ ਪਤਾ ਤੀ ਵੀ ਮੇਰੇ ਨਾਲ ਐ ਕਰਨਗੀਆਂ, ਤੰਗ ਕਰਨਗੀਆਂ।
ਚੱਲ ਕੋਈ ਨਾ ਭੈਣੇ, ਸੋਚ ਨਾ ਕਰ, ਹੁਣ ਤਾਂ ਜਿਹੜਾ ਕੁਛ ਬਣ ਗਿਆ ਅਕੇ ਬਣ ਗਿਆ, ਹੁਣ ਗਾਹਾਂ ਕੀ ਬਣੇ।
ਚੱਲ ਭੈਣੇ, ਜੋ ਕਰਮਾਂ 'ਚ ਮੱਥੇ 'ਚ ਲਿਖੀ ਹੋਈ ਐ, ਭੋਗਣੀ ਪਊਗੀ ਭੈਣੇ ਮੈਨੂੰ ਤਾਂ।
ਹੂੰ, ਇਹ ਤਾਂ ਧਰਮਰਾਜ ਨੇ ਜਿਹੇ ਜਿਹੇ ਲੇਖ ਲਿਖਤੇ ਆਪਣੇ, ਉਹੀ ਭੋਗਣੇ ਨੇ।
ਹਾਂ, ਭੋਗਣਾ ਪਊਗਾ। ਚੱਲ ਭੈਣੇ ਚੰਗਾ, ਮੈਂ ਜਾਨੀ ਆ ਭੈਣੇ।
ਚੱਲ ਠੀਕ ਆ, ਚੰਗਾ ਭੈਣੇ।
ਹੋਰ ਭੈਣੇ, ਕੱਖ ਕੰਡਾ ਪਾਉਣਾ ਪਸ਼ੂਆਂ ਨੂੰ।
ਉਹ ਮੈਂ ਮਰ ਜਾ ਨੀ, ਇਹਦੀ ਤਾਂ ਸਾਰੀ ਉਮਰ ਹੀ ਘੱਟਾ ਢੋਂਦੀ ਦੀ ਲੰਘ ਗਈ ਵਿਚਾਰੀ ਦੀ। ਕਿਵੇਂ ਬਿਰ-ਬਿਰ ਕਰਦੀ ਹੈਗੀ ਹਨਾ। ਨੂੰਹ ਆਵੇ ਤਾਂ ਚੱਜ ਦੀ ਆਵੇ, ਨਹੀਂ ਇਹੋ ਜਿਹੀ ਤਾਂ ਕਿਸੇ ਦੇ ਆਵੇ ਨਾ। ਮੈਂ ਵੀ ਨਾ ਹਰਸ ਤੇ ਬਾਹਲੀ ਦਾਬ ਪਾਉਣੀ ਹੈਗੀ। ਹਰਸ ਮੇਰੇ ਮੂਹਰੇ ਕਦੇ ਅੱਜ ਤੱਕ ਮੂੰਹੋਂ ਬੋਲ ਨਹੀਂ ਕੱਢਿਆ ਉਹਨੇ। ਲੈ ਮੇਰੇ ਨੂੰ ਤਾਂ ਇੰਨੀ ਚੰਗੀ ਹੈਗੀ, ਮੇਰੇ ਮੂਹਰੇ ਵੀ ਨਹੀਂ ਕਦੇ ਬੋਲੀ ਹੈਗੀ। ਮੈਂ ਤਾਂ ਜਾ ਕੇ ਨਾ ਸੁੱਖ ਨੂੰ ਫੋਨ ਕਰ ਦਿੰਦੀ ਆ ਵੀ ਕਿਤੇ ਹੋਰ ਨਾ ਉਹਨੂੰ ਉਹਦੇ ਪੇਕੇ ਛੱਡ ਆਵੇ। ਲੈ ਵਿਚਾਰੀ ਦੇਖ ਲਾ, ਪਤਾ ਨਹੀਂ ਕਿਵੇਂ ਬਿਰ-ਬਿਰ ਕਰਦੀ ਫਿਰਦੀ ਸੀਗੀ। ਹਾਂ ਉਹੀ ਗੱਲ ਆ, ਆਪਦਾ ਜਵਾਕ ਮਸਾਂ ਪਾਲਿਆ ਸੀ ਸੁੱਖ ਦੀ ਮਾਰੀ ਨੇ ਵੀ ਮੈਨੂੰ ਸੁੱਖ ਮਿਲੂ। ਅੱਗੇ ਕਹਿੰਦੇ ਨੇ ਕਾਣ ਗਿਆਰੀ ਤਾਂ ਕਿਹੜਾ ਕਣਕ ਚ ਆਪਾਂ ਬੀਜਦੇ ਆ, ਆਪਦੇ ਆਪ ਉੱਗਦੀ ਹੈਗੀ। ਹੋ ਹੋ ਦੇਖ ਲਾ, ਜੇ ਉਹ ਪੇਕੀ ਬਾਗੀ ਤਾਂ ਇਹਨਾਂ ਦੇ ਘਰ ਦਾ ਤਾਂ ਜਮੀ ਪੱਥਾ ਬੂਤਾ ਵੱਜ ਜੂਗਾ। ਕੌਣ ਹੁਣ ਦੁਬਾਰੇ ਜਵਾਕ ਨੂੰ ਰਿਸ਼ਤਾ ਕਰੂ? ਕੋਈ ਨਹੀਂ ਕਰਦਾ। ਮੈਂ ਵੀ ਨਾ ਐਵੇਂ ਬੋਲੀ ਗਈ। ਲੈ ਪਤਾ ਉਹਦੇ ਦਿਮਾਗ 'ਚ ਹੋਰ ਹੀ ਗੱਲ ਫਿਰੀ ਜਾਂਦੀ ਆ। ਹੁਣ ਸੁੱਖ ਨੂੰ ਲਾਵਾਂ ਪਹਿਲਾਂ ਫੋਨ, ਕਹਾਂ ਉਹਨੂੰ। ਹੈਲੋ, ਹਾਂ ਪੁੱਤ। ਹੈਲੋ ਸੁੱਖ, ਤੂੰ ਬੋਲਦਾ ਕਿਉਂ ਨਹੀਂ ਪੁੱਤ? ਮੈਨੂੰ ਤਾਂ ਤੇਰੀ ਆਵਾਜ਼ ਹੀ ਨਹੀਂ ਸੁਣੀ। ਪੁੱਤ ਮੈਂ ਤੈਨੂੰ ਐਂ ਕਹਿੰਦੀ ਸੀ, ਤੂੰ ਗਿਆ ਤਾਂ ਨਹੀਂ ਹਰਸ ਦੇ ਪਿੰਡ? ਪੁੱਤ ਜਾਈ ਵੀ ਨਾ, ਤੂੰ ਹੁਣੇ ਹੁਣੇ ਜਿੱਥੇ ਹੈਗਾ ਗਾ ਉੱਥੇ ਹੀ ਲੈ ਕੇ ਹਰਸ ਨੂੰ ਘਰੇ ਆ ਜਾ। ਪੁੱਤ ਇੱਥੇ ਤੈਨੂੰ ਮੈਂ ਕੋਈ ਗੱਲ ਨਹੀਂ ਦੱਸਦੀ, ਸਾਰੀ ਗੱਲ ਤੈਨੂੰ ਉਰੇ ਆਏ ਨੂੰ ਦੱਸੂ। ਹਾਂ ਪੁੱਤ ਆ ਜਾ। ਸ਼ੁਕਰ ਆ ਮਾਲਕਾ, ਹਜੇ ਗਈ ਨਹੀਂ ਸੀਗੀ। ਵਧੀਆ ਉਰੇ ਮੋੜ ਲੈ। ਜੇ ਉਹ ਪੇਕੀ ਵਗ ਜਾਂਦੀ, ਮੈਂ ਆਪਦੇ ਪੁੱਤ ਦਾ ਘਰ ਆਪਦੇ ਆਪ ਹੱਥੀਂ ਪੱਟ ਦਿੰਦੀ।
ਹਾਂਜੀ ਮੰਮੀ ਜੀ, ਕਿਵੇਂ ਫੋਨ ਕੀਤਾ ਸੀ ਤੁਸੀਂ ਨੇ?
ਪੁੱਤ ਫੋਨ ਕਰਕੇ ਤਾਂ ਤੈਨੂੰ ਮੈਂ ਤਾਂ ਸੱਦਿਆ, ਤੇਰੀ ਤਾਈ ਆਈ ਸੀਗੀ।
ਤਾਈ ਆਈ ਸੀ ਮਾਂ ਕੋ ਕਿਵੇਂ?
ਪੁੱਤ ਕਿਵੇਂ ਆਉਣਾ ਗਾ, ਉਹਨਾਂ ਦੇ ਘਰੇ ਦੇਖ ਰੋਜ਼ ਦਾ ਕੁੱਤੀਆ ਕਲੇਸ਼ ਹੈਗਾ। ਕਹਿੰਦੇ ਬਹੂ ਨਾ ਰੁੱਸ ਕੇ ਪੇਕੀ ਵਗ ਗਈ। ਵਿਚਾਰੀ ਨਾ ਬਾਹਲੇ ਬਿਰ-ਬਿਰ ਕਰਦੀ ਤੁਰੀ ਫਿਰਦੀ ਸੀਗੀ। ਦੇਖ ਕੇ ਨਾ ਉਹਦੇ ਕਨੀ ਆਏ ਹੁੰਦਾ ਸੀਗਾ ਵੀ ਕੀ ਕੀ ਕਹੀਏ ਤੇ ਕੀ ਛੱਡੀਏ। ਵਿਚਾਰੀ ਆਪਦਾ ਢਿੱਡ ਹੌਲਾ ਕਰਨ ਆਈ ਸੀ, ਕਹਿੰਦੀ ਸਾਡੀ ਬਹੂ ਤਾਂ ਆਹ ਕੁਛ ਕਰਦੀ ਫਿਰਦੀ ਹੈਗੀ। ਪਰ ਥੋੜ੍ਹੀਆਂ ਗਲਤੀਆਂ ਮੈਂ ਵੀ ਬਹੁਤ ਕੀਤੀਆਂ ਨੇ। ਹੱਸ ਤੇ ਇੰਨੀਆਂ ਪਾਬੰਦੀਆਂ ਲਾ ਕੇ ਇਹਨੂੰ ਬਾਹਰ ਨਹੀਂ ਜਾਣ ਦੇਣਾ ਹੈ, ਸਾਰਾ ਦਿਨ ਤਾਨੇ ਮਿਹਣੇ ਮਾਰਦੇ ਵੀ ਧੀ ਪੁੱਤ ਨੂੰ ਆਪਾਂ ਵਿਆਹ ਕੇ ਲਿਆਇਆਂਗੇ, ਕਾਹਦੇ ਵਾਸਤੇ ਲਿਆਏ ਆ?
ਉਹੀ ਗੱਲ ਤਾਂ ਮਾਂ ਤੁਹਾਨੂੰ ਮੈਂ ਕਹੀ ਸੀਗੀ।
ਵੀ ਆਪਾਂ ਇਹਦੀ ਬਗਾਨੀ ਧੀ ਵਿਆਹ ਕੇ ਲਾਉਣੇ ਆ।
ਪੁੱਤ, ਮੈਂ ਤੇਥੋਂ ਗਲਤੀ ਮੰਨਦੀ ਆ, ਮੈਥੋਂ ਵੀ ਗਲਤੀ ਹੋ ਗਈ।
ਉਹਦੇ ਨਹੀਂ।
ਮੇਰੇ ਤਾਂ ਐਵੇਂ ਦਿਮਾਗ ਤੇ ਠੀਕਰਾ ਮੁੱਦਾ ਵੱਜਿਆ ਪਿਆ ਸੀਗਾ।
ਨਾ ਮੰਮੀ ਜੀ, ਤੁਸੀਂ ਸਾਡੇ ਤੋਂ ਵੱਡੇ ਹੋ, ਤੁਸੀਂ ਗਲਤੀ ਮੰਨਦੇ ਸੋਹਣੇ ਨਹੀਂ ਲੱਗਦੇ।
ਨਹੀਂ ਪੁੱਤ, ਵੱਡਿਆਂ ਤੋਂ ਜੇ ਗਲਤੀ ਹੋਈ ਹੋਵੇ ਨਾ, ਗਲਤੀ ਮੰਨਣੀ ਵੀ ਜ਼ਰੂਰੀ ਹੈਗੀ।
ਨਾਲੇ ਮਾਂ, ਤੇਰੀ ਨੂੰਹ ਤਾਂ ਬਹੁਤ ਚੰਗੀ ਆ, ਲੋਕਾਂ ਦਾ ਬੁਰਾ ਹਾਲ ਹੋਇਆ ਵਾ, ਜਾ ਕੇ ਦੇਖ।
ਸਹੀ ਗੱਲ ਆ ਪੁੱਤ, ਇਹ ਤੇਰੀ ਜਮਾਂ ਲੱਖ ਰੁਪਏ ਦੀ ਗੱਲ ਆ। ਚਲੋ।
ਅੱਜ ਤੱਕ ਹਰਸ਼ ਤੇਰੇ ਮੂਹਰੇ ਬੋਲੀ ਹੈਗੀ? ਅਜੇ ਤੂੰ ਇੰਨਾ ਕੁਝ ਬੋਲ ਦਿੰਨੀ ਆ ਇਹਨੂੰ।
ਨਹੀਂ, ਸਹੀ ਗੱਲ ਆ ਇਹ ਗੱਲ। ਮੈਨੂੰ ਆਏ ਹੋ ਗਿਆ ਵੀ ਮੈਂ ਆਪਦਾ ਪੁੱਤ ਪਾਲਿਆਗਾ, ਕਿਤੇ ਨਾ ਵੀ ਮੇਰੀ ਨੂੰਹ ਦੇ ਹੱਥ ਨਾ ਚੜ ਜੇ, ਬਸ ਮੈਂ ਇਹੀ ਗੱਲ ਦੇ ਟੈਨਸ਼ਨ ਕਰੀ ਫਿਰੀ ਗਈ।
ਮਾਂ, ਇਸ ਗੱਲ ਦੀ ਫਿਕਰ ਨਾ ਕਰ, ਠੀਕ ਆ? ਜਿੰਨਾ ਮੈਂ ਤੇਰਾ ਪਹਿਲਾਂ ਕਰਦਾ ਸੀ, ਉਨੀ ਤੇਰਾ ਅੱਜ ਕਰਦਾ, ਠੀਕ ਆ ਨਾ?
ਸਹੀ ਗੱਲ ਆ ਇਹ ਤਾਂ।
ਲੋਕਾਂ ਦੀਆਂ ਨੂੰਹਾਂ ਕਸਰ ਨਹੀਂ ਛੱਡਦੇ ਥੱਪੜ ਮਾਰੇ ਬਿਨਾਂ।
ਗੱਲ ਤਾਂ ਪੁੱਤ ਤੇਰੀ ਸਹੀ ਆ। ਮੈਂ ਵੀ ਵਹਿਮ ਕਰੀ ਗਈ ਆ ਵੀ ਮੇਰਾ ਪੁੱਤ ਨਾ ਮੇਰੀ ਨੂੰਹ ਦੇ ਵੱਸ 'ਚ ਨਾ ਹੋ ਜੇ, ਪਰ ਮੈਂ ਸੋਚਿਆ ਨਹੀਂ ਵੀ ਮੈਂ ਵੀ ਕਿਸੇ ਦੀ ਨੂੰਹ ਸੀਗੀ ਉਦੋਂ, ਮੇਰੀ ਸੱਸ ਨੇ ਤਾਂ ਮੇਰੇ ਨਾਲ ਇਹ ਕੀਤਾ ਨਹੀਂ।
ਮਾਂ, ਤੂੰ ਗਲਤੀ ਸੋਚੀ ਗਈ ਹੈਗੀ। ਤੈਨੂੰ ਹੀ ਪਤਾ ਮਾਂ, ਵਿਆਹ ਤੋਂ ਬਾਅਦ ਕੁਝ ਨਾ ਕੁਝ ਤਾਂ ਬੰਦਾ ਚੇਂਜ ਹੁੰਦਾ ਹੀ ਆ ਨਾ। ਪਰ ਇਹਦਾ ਮਤਲਬ ਇਹ ਨਹੀਂ ਮੈਂ ਉਹਦੀ ਮਾਂ ਨੂੰ ਹੀ ਭੁੱਲ ਜਾਊਂਗਾ।
ਹਾਂ ਪੁੱਤ, ਗੱਲ ਠੀਕ ਹੈਗੀ। ਚੱਲ ਕੋਈ ਨਾ ਪੁੱਤ, ਜਿਹੜੀ ਗੱਲ ਹੋ ਗਈ ਹੋ ਗਈ, ਪਰ ਕਹਿੰਦੇ ਜਦੋਂ ਅਕਲ ਆਵੇ ਉਹਦੀ ਸਵੇਰਾ, ਹਨਾ।
ਸਹੀ ਗੱਲ ਆ।
ਚੱਲ ਚੰਗਾ ਪੁੱਤ, ਰੋਟੀ ਟੁੱਕ ਖਾ ਲਓ ਤੁਸੀਂ।
ਠੀਕ ਆ ਮੰਮੀ, ਚੱਲ ਟੈਨਸ਼ਨ ਨਾ ਲੈ, ਠੀਕ ਆ ਤੁਸੀਂ।
ਚੰਗਾ ਪੁੱਤ। ਮੈਂ ਤਾਂ ਐਵੇਂ ਸੋਚ ਕਰੀ ਗਈ, ਜਵਾਕ ਤਾਂ ਮੇਰੇ ਬਥੇਰੇ ਚੰਗੇ ਨੇ।